ਹਾਂਜੀ, welcome ਆ ਜੀ ਗਾਇਜ਼, ਕੀ ਹਾਲ ਸਾਰਿਆਂ ਦਾ? ਠੀਕ ਠਾਕ ਜੀ? ਅੱਜ ਅਸੀਂ ਲੱਗੇ ਸੀ ਕ੍ਰਿਕਟ ਖੇਡਣ ਤੇ ਤੁਹਾਨੂੰ ਵਿਖਾਉਂਦੇ ਆ ਕ੍ਰਿਕਟ ਮੈਚ। ਤੇ ਅੱਜ ਤੁਹਾਨੂੰ ਜੋ ਵੀ ਸਾਰੇ ਦਿਨ ਚ ਕਰਾਂਗੇ, ਤੁਹਾਨੂੰ ਵਿਖਾਵਾਂਗੇ। ਤੇ ਅੱਜ ਅਸੀਂ ਤੁਹਾਨੂੰ ਕ੍ਰਿਕਟ ਦਿਖਾਉਣੀ ਆ। ਹਾਂਜੀ, ਤੇ ਕੁਛ ਬੰਦੇ ਆਪਣੇ ਆ ਦੇਖੋ ਆ ਗਏ ਆ ਤੇ ਹੌਲੀ ਹੌਲੀ ਬਾਕੀ ਇਕੱਠੇ ਹੋ ਜਾਣੇ ਆ। ਤੇ ਆਹ ਵਾ ਆਪਣੀ ਗਰਾਊਂਡ ਖਜਾਲੇ ਵਾਲੀ, ਵੇਖ ਲਓ, ਬਹੁਤ ਵੱਡੀ ਗਰਾਊਂਡ ਆ। ਇੱਥੇ ਥੋੜੇ ਕੁ ਦਿਨਾਂ ਤੱਕ ਟੂਰਨਾਮੈਂਟ ਵੀ ਹੋਣ ਵਾਲਾ, ਉਹ ਵੀ ਤੁਹਾਨੂੰ ਵਿਖਾਵਾਂਗੇ। ਚਵਾਂ ਕੁ ਦਿਨਾਂ ਦਾ ਹੋਣਾ ਵਾ ਫੁੱਟਬਾਲ ਦਾ ਤੇ ਇੱਕ ਦਿਨ ਦਾ ਉਹ ਪਰਲੇ ਪਾਸੇ ਕਬੱਡੀ ਵਾਲੀ ਗਰਾਊਂਡ ਆ, ਉੱਧਰ ਹੋਣਾ ਵਾ। ਆਹ ਪ੍ਰੈਕਟਿਸ ਕਰਦੇ ਹੋਏ ਬੰਦੇ। ਕੀ ਚੱਲਣਾ ਵਾ? ਰਗੜੇ ਵੀ ਚੱਲਣਗੇ। ਵੇਖ ਲਓ ਫਿਰ, ਰਗੜਿਆਂ ਦਾ ਵੀ ਖਾਸ ਪ੍ਰਬੰਧ ਆ। ਉਹ ਕਈ ਬੰਦੇ ਆਪਣੇ ਫੋਨ ਤੇ ਲੱਗੇ ਅਜੇ। ਹੌਲੀ ਹੌਲੀ ਬੰਦੇ ਇਕੱਠੇ ਹੋਣ ਡੇ ਆ। ਉਹ ਸ਼ੈਮੀ ਵੀ ਆ ਗਿਆ ਪਰੇ। ਬਾਕੀ ਜਦੋਂ ਮੈਚ ਚੱਲਦਾ ਫਿਰ ਤੁਹਾਨੂੰ ਵਿਖਾਉਨੇ ਆਪਾਂ। ਹਾਂਜੀ, ਓਕੇ। ਲਓ ਜੀ, ਮੈਂ ਹੋ ਗਿਆ ਸੀ ਆਊਟ ਤੇ ਵੰਸ਼ ਲੱਗਾ ਬੋਲਿੰਗ ਕਰਾਉਣ ਹੁਣ। ਜਸ਼ਨ ਹੁਣਾਂ ਦੀ ਵਾਰੀ ਹੁਣ। ਵੇਖੋ ਕੀ ਕਰਦੇ ਆ, ਬਾਲਾਂ ਹੀ ਮਿਸ ਕਰੀ ਜਾਂਦੇ ਬੰਦੇ ਸਾਡੇ ਤੇ। ਜਸ਼ਨ, ਆਪਾਂ 50 ਕੁ ਬਣਾ ਦਈਏ ਹਨਾ, ਇਹ ਤੇ 20 ਵੀ ਨਹੀਂ ਬਣੇ ਉਦਾਂ। ਆਹ ਜਿਹੜਾ ਬੋਲਿੰਗ ਕਰਾਉਣਾ ਇਹਨੇ ਬਹੁਤ ਕੁੱਟਿਆ ਕੱਲ੍ਹ ਸਾਨੂੰ। ਲਓ ਫੇਰ ਕੈਚ ਚੜ੍ਹ ਗਿਆ ਜੇ। ਓ ਨਾਟ ਆਊਟ ਹੋਇਆ ਬੰਦਾ ਆਪਣਾ, ਬਚ ਗਿਆ। ਜੀਵਨ ਦਾਨ ਮਿਲ ਗਿਆ ਮੁੰਡੇ ਨੂੰ। ਦੋ ਪਲੇਅਰ ਆ ਬੈਠੇ ਆਪਣੇ। ਮਿਲ ਗਏ ਯਾਰ ਆਪਾਂ ਨੂੰ। ਆ ਮੁੰਡਿਓ, ਕੀ ਹਾਲ ਚਾਲ? ਠੀਕ ਠਾਕ ਜੀ?
ਵਧੀਆ, ਤੁਸੀਂ ਦੱਸੋ?
ਤੇ ਸਬਸਕ੍ਰਾਈਬ ਕੀਤਾ ਮੇਰਾ ਚੈਨਲ ਕਿ ਨਹੀਂ?
ਕੀਤਾ, ਕੀਤਾ, ਸਾਰੇ ਜਾਣੇ
ਤੂੰ ਕੀਤਾ ਭਰਾ? ਨਹੀਂ ਕਰ ਮੇਰਾ ਭਰਾ ਚੈਨਲ ਸਬਸਕ੍ਰਾਈਬ ਆਪਣਾ, ਹੈਂ?
ਸ਼ੇਅਰ ਕਰੋ ਭਰਾ ਨੂੰ।
ਸਪੋਰਟ ਕਰੋ ਵੀ, ਹੋਰ ਕੀ ਆ ਭਰਾ, ਸਪੋਰਟ ਚਾਹੀਦੀ ਤੁਹਾਡੀ ਆਪਾਂ ਨੂੰ ਫੁੱਲ।
ਬਸ ਨਾਲ।
ਇੱਧਰ ਵੇਖੋ ਕਿੱਡੀ ਸੋਹਣੀ ਆ ਸਰੋਂ। ਕਿੱਥੇ ਚੱਲੇ ਮੁੰਡੇ? ਸਕੂਲੋਂ ਆਏ ਤੁਸੀਂ ਹਨਾ?
ਸਕੂਲੋਂ ਆਏ, ਘਰ ਚੱਲੇ, ਪੇਪਰ ਹੋਣ ਡੇ।
ਠੀਕ ਆ, ਪੇਪਰ ਹੋਣ ਡੇ। ਕਾਹਦਾ ਪੇਪਰ ਸੀ ਅੱਜ?
ਪੇਪਰ ਅੱਜ ਇੰਗਲਿਸ਼ ਦਾ।
ਅੱਛਾ, ਇੰਗਲਿਸ਼ ਦਾ। ਕਿੱਦਾਂ ਦਾ ਹੋਇਆ ਫਿਰ?
ਬਸ ਇਹ ਝੰਡੇ ਕੇ।
ਚਲੋ ਠੀਕ ਆ, ਚਲੋ ਠੀਕ ਆ ਜੀ, ਓਕੇ। ਆਏ ਸੀ ਜਿਮ, ਉਦਾਂ ਤੇ ਜਿਮ 'ਚ ਅਸੀਂ ਕਰਨੀ ਥੋੜੀ ਸ਼ੂਟ, ਪਰ ਇਹ ਆ ਵੀ ਉੱਥੇ ਮਿਊਜ਼ਿਕ ਚੱਲਣ ਡਿਆ, ਤਾਂ ਕਰਕੇ ਕਾਪੀਰਾਈਟ ਆ ਜਾਣਾ ਸੀ।
ਪੈਸੇ ਨਹੀਂ ਹੋਣੇ ਆਪਾਂ ਨੂੰ, ਇਹਨਾਂ ਲੱਖ 2 ਲੱਖ ਰੁਪਇਆ।
ਲੱਖ 2 ਲੱਖ ਕਿਹੜਾ ਹੋਣਾ YouTube ਤੋਂ, ਫਿਰ ਆਪਾਂ ਨੂੰ ਆਉਣਾ ਨਹੀਂ ਹੈ ਨਾ।
ਡਾਈਟ ਦਾ ਖਰਚਾ ਨਿਕਲਣਾ।
ਹਾਂ, ਪੇਮੈਂਟ ਹੋ ਜਾਣੀ ਸੀ ਕੈਂਸਲ ਆਪਣੀ, ਤਾਂ ਕਰਕੇ ਫਿਰ ਨਹੀਂ ਜਿਮ 'ਚ ਮਤਲਬ ਵੀਡੀਓ ਬਣਾਈ। ਤੇ ਹਾਂ ਬਈ ਅਮਰਤ ਹੋਣੀ, ਕਿੱਥੇ ਚੱਲੇ ਆ?
ਹੁਣ ਆਪਾਂ ਚੱਲੇ ਆ ਜੂਸ ਪੀਣ।
ਹੁਣ ਜੂਸ ਪੀਣ ਚੱਲੇ ਆ ਆਪਾਂ।
ਮੁੜਕ ਮੁੜ ਕੇ ਆਪੇ ਕੱਲ।
ਹਾਂ, ਅਮਰ ਤੇ ਮੁੜਕਾ ਮੁੜ ਕੇ ਆ। ਮੈਨੂੰ ਅੱਜ ਨਹੀਂ ਏਦਾਂ ਮੁੜਕਾ ਆਇਆ ਕਿਉਂਕਿ ਮੈਂ ਅਜੇ ਨਵੀਂ ਨਵੀਂ ਕੀਤੀ ਜਿਮ ਜੁਆਇਨ ਤੇ ਨਹੀਂ ਆਪਣੇ ਕੋਲ ਉਹੋ ਜਿਹੀ ਗੱਲ ਬਣਦੀ ਅਜੇ। ਆਪਾਂ ਹੁਣ ਚੱਲੇ ਆ ਜੂਸ ਪੀਣ। ਹਾਂਜੀ, ਆਹ ਤੁਹਾਡੇ ਆਪਣੇ ਚ ਹੀ ਘੁੰਮਣ ਡੇ ਆ।
ਉਹ ਏਦਾਂ ਕਰੀਏ ਅਮਰਤ, ਸੱਚ ਮੈਨੂੰ ਚੇਤਾ ਆ ਗਿਆ, ਉਹ ਆਪਾਂ ਨੇ ਨਹੀਂ, ਮੱਛੀ ਨਹੀਂ ਖਾਣੀ, ਉਹ ਆਪਾਂ ਨੂੰ ਨਾ ਥੋੜਾ ਬੈਂਕ 'ਚ ਕੰਮ ਸੀ, ਪਹਿਲਾਂ ਉਹ ਕਰ ਲਈਏ।
ਚੱਲ ਵੇਖ ਆਉਂਦੇ ਖੁੱਲੀ ਵੀ ਹੈ ਕਿ ਨਹੀਂ ਖੁੱਲੀ।
ਹਾਂ, ਬੈਂਕ ਵੀ ਵੇਖ ਆਈਏ ਪਹਿਲਾਂ, ਉਹ ਨਾ ਜ਼ਰੂਰੀ ਕੰਮ ਸੀ ਤੇ ਉਹ ਕਰ ਆਈਏ ਪਹਿਲਾਂ।
ਚਲੋ।
ਤੇ ਬਾਅਦ ਚ ਅਸੀਂ ਉਹ ਜਿਹੜਾ ਜੂਸ ਦੀ ਰੇਹੜੀ ਜਿਹੜੀ ਪਹਿਲੀ ਨਹੀਂ ਦੂਜੀ ਆ, ਉੱਤੋਂ ਜੂਸ ਪੀਣਾ ਆ ਕੇ ਯਾਰ ਆਪਣਾ ਸਰਤਾਜ।
ਹੁਣ ਤੂੰ ਦੱਸਦਾ ਭਾਵੇਂ ਲੋਕੀ
ਠੀਕ ਆ, ਹੈਂ? ਨਹੀਂ ਨਹੀਂ, ਉਦਾਂ ਅੱਡੇ ਆਪਣੇ ਚ ਅਮਰਤ ਰੌਣਕ ਰਹਿੰਦੀ ਆ ਗੁਜ਼ਾਰੇ ਜੋਗੀ, ਹਨਾ, ਖਾਲੀ ਜਿਹਾ ਨਹੀਂ ਰਹਿੰਦਾ।
ਉਹੋ ਜਿਹੀ ਰੌਣਕ ਨਹੀਂ ਹੈਗੀ।
ਸ਼ਾਮਾਂ ਰੌਣਕ ਰਹਿੰਦੀ ਆ।
ਚੰਡੀਗੜ੍ਹ ਵਾਲੀ ਰੌਣਕ ਨਹੀਂ ਹੈਗੀ।
ਚੰਡੀਗੜ੍ਹ ਵਾਲੀ ਕਿੱਥੇ ਗੱਲ ਬਣਨੀ ਹਨਾ, ਇਹ ਥੋੜਾ ਹੈਂ?
ਕਾਦੀਆਂ ਵਾਲੀ ਵੀ ਨਹੀਂ ਹੈਗੀ ਇੱਥੇ ਤੇ। ਕਾਦੀਆਂ ਵਾਲੀ ਰੌਣਕ ਨਹੀਂ ਆ ਸਕਦੀ ਇੱਥੇ ਤੇ।
ਆਹੋ, ਪਰ ਫਿਰ ਵੀ ਆਪਣੇ ਹਿਸਾਬ ਨਾਲ, ਪਿੰਡਾਂ ਦੇ ਹਿਸਾਬ ਨਾਲ ਸਹੀ ਆ। ਵੀ ਇਹ ਵੀ ਨਹੀਂ ਕਹਿ ਸਕਦੇ ਵੀ ਸਾਡੇ ਅੱਡੇ 'ਚ ਹੈ ਨਹੀਂ ਕੁਛ। ਆ ਦੋ ਬੰਦੇ ਹੋਰ ਆਪਣੇ ਇੱਥੇ। ਇਹਨੂੰ ਵੀ ਮਿਲਣਾ ਆਪਾਂ ਹਨਾ।
ਇਹਨਾਂ ਕੋਲ ਦਵਾਈ ਲੈਣੀ।
ਇਹਨਾਂ ਕੋਲ ਦਵਾਈ ਲੈਣੀ ਆਪਾਂ ਬਾਅਦ 'ਚ, ਕੋਈ ਨਹੀਂ, ਇਹਨਾਂ ਨੂੰ ਮਿਲਦੇ ਆ ਜਾ ਕੇ ਫੇਰ। ਇੱਥੇ ਅਸੀਂ ਪਿੰਡ ਜਾਣਾ ਨਾ ਜਦੋਂ।
ਬੈਂਕ ਬੰਦ ਆ।
ਬੈਂਕ 'ਚ ਤੇ ਅਸੀਂ ਆ ਗਏ ਆ, ਉਹ ਵੇਖੋ ਬੈਂਕ, ਪੰਜਾਬ ਐਂਡ ਸਿੰਧ ਬੈਂਕ। ਤੇ ਵੇਖਦੇ ਆ ਕੰਮ ਬਣਦਾ ਕਿ ਨਹੀਂ ਉੱਥੇ ਜਿਹੜਾ ਅਸੀਂ ਕਰਨਾ ਵਾ। ਕੋਈ ਗੱਲ ਨਹੀਂ।
ਖੁੱਲੀ ਆ।
ਅਸੀਂ ਥੋੜਾ ਜਿਹਾ ਕੰਮ ਕਰ ਲਈਏ ਇੱਥੇ, ਫਿਰ ਮਿਲਦੇ ਆ, ਕੋਈ ਗੱਲ ਨਹੀਂ। ਜੂਸ ਪੀਨੇ ਅਸੀਂ, ਤੁਹਾਨੂੰ ਮਿਲਦੇ ਆ, ਕੋਈ ਨਹੀਂ।
ਬਾਹਰ ਕਿੱਥੇ ਲਾਈ ਹੁਣ ਆਪਾਂ?
ਲੈ ਵੀ ਅਮਰਤ, ਅਸੀਂ ਪੀ ਲਈਏ ਹੁਣ ਜੂਸ ਹੈ।
ਆਹ ਜੂਸ।
ਕਿਹੜਾ ਪੀਣਾ, ਮਿਕਸ ਕੇ ਬਨਾਨਾ ਸ਼ੇਕ?
ਮਿਕਸ ਪੀਣੇ, ਬਨਾਨਾ ਸ਼ੇਕ।
ਉਹ ਪਿਛਲੀ ਰੇਹੜੀ ਤੋਂ ਪੀਣਾ ਈ।
ਪਿਛਲੀ ਤੋਂ ਪੀ ਲੈਣੇ, ਗੱਡੀ ਪਰ ਇੱਥੇ ਲਾ।
ਹਾਂ, ਗੱਡੀ ਇੱਥੇ ਲਾ ਲਾ। ਗੱਡੀ ਲਾ ਲਈ ਆਪਾਂ ਇੱਥੇ। ਤੇ ਆਵਾਜ਼ਾਂ ਜਿਹੀਆਂ ਕੱਢਦਾ ਇਦਾਂ ਦੀਆਂ, ਕੀ ਗੱਲ ਵਾ?
ਬ੍ਰੇਕਾਂ ਮੂੰਹ 'ਚ ਲੱਗੀਆਂ।
ਆਹੋ, ਠੀਕ ਆ। ਚਲੋ ਅਸੀਂ ਪੀ ਲਈਏ ਜੂਸ, ਮਿਲਦੇ ਆਂ। ਹਾਂਜੀ, ਮੈਂ ਆ ਗਿਆ ਫੇਰ ਹੁਣ ਗਰਾਊਂਡ 'ਚ। ਥੋੜਾ ਗਰਾਊਂਡ 'ਚ ਆ ਕੇ ਆਪਾਂ ਨੂੰ ਵਧੀਆ ਫੀਲ ਹੁੰਦਾ ਥੋੜਾ, ਤਾਂ ਕਰਕੇ ਆ ਜਾਈਦਾ ਇਸ ਵੇਲੇ। ਆ ਗਗਨ ਮੇਰਾ ਯਾਰ ਆ ਸੱਦਦਾ ਮੈਨੂੰ। ਗਗਨ ਇੱਧਰ ਆ ਓਏ, ਤੇਰਾ ਮੂੰਹ ਨਹੀਂ ਦਿਖਣ ਡਿਆ ਚੰਗੀ ਤਰ੍ਹਾਂ। ਬਸ ਅਸੀਂ ਫੁੱਟਬਾਲ ਨਾਲ ਥੋੜੀ ਜਿਹੀ ਪ੍ਰੈਕਟਿਸ ਕਰਨੀ ਆ। ਹਾਂਜੀ ਹਾਂਜੀ ਵੀ ਚਲੋ ਠੀਕ ਆ ਜੀ, ਫਿਰ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਜੇ ਵਲੌਗ ਵਧੀਆ ਲੱਗੂ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚਲੋ ਠੀਕ ਆ ਜੀ, ਓਕੇ ਬਾਏ।